ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਅਸੀਂ ਲੜਾਂਗੇ। ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਦੋਂ ਵੀ ਆ ਜਾਂਦੀ ਆ, ਜਲਦੀ ਆ ਜੇ ਤੇ ਦੇਰ ਨੂੰ ਆ ਜੇ, ਉਹਦੇ ਵਾਸਤੇ ਕਿਉਂਕਿ ਸ਼੍ਰੋਮਣੀ ਕਮੇਟੀ ਇਹ ਵੀ ਜਿਹੜਾ ਬਹੁਤ ਵੱਡਾ ਨਿਘਾਰ ਆ, ਜਿਹੜੀਆਂ ਸਾਡੀਆਂ ਸੰਸਥਾਵਾਂ ਦਾ ਮਿਆਰ ਬਹੁਤ ਨੀਵਾਂ ਹੋ ਚੁੱਕਾ, ਤੇ ਉਹਨੂੰ ਉੱਚਾ ਚੁੱਕਣ ਵਾਸਤੇ ਧਰਮ ਪ੍ਰਚਾਰ, ਜੋ ਨਸ਼ਿਆਂ ਦਾ ਦੌਰ ਆ ਕਿ ਸਾਡੀ ਸ਼੍ਰੋਮਣੀ ਕਮੇਟੀ ਨੇ ਵੀ ਆਪਣਾ ਸਹੀ ਫਰਜ਼ ਨਹੀਂ ਨਿਭਾਇਆ, ਇਸ ਕਰਕੇ ਜੋ ਇਹ ਹਾਲਾਤ ਬਣੇ ਪਏ, ਇਹਨੂੰ ਸਹੀ ਲਾਈਨ ਤੇ ਲਿਆਉਣ ਵਾਸਤੇ ਸ਼੍ਰੋਮਣੀ ਕਮੇਟੀ 'ਚ ਵੀ ਸਾਡੀ ਜਥੇਬੰਦੀ ਪੂਰੀ ਜ਼ੋਰ ਸ਼ੋਰ ਨਾਲ ਇਹ ਭਾਗ ਲਈ।
ਸਾਂਸਦ Amritpal Singh ਦੇ ਪਿਤਾ ਬਾਪੂ Tarsem Singh, ਜਿਨ੍ਹਾਂ ਦਾ ਵੱਡਾ ਬਿਆਨ ਸਾਹਮਣੇ ਆਇਆ। ਦਰਅਸਲ ਉਹਨਾਂ ਨੇ SGPC ਚੋਣਾਂ ਲੜਨ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ Waris Punjab De ਜਥੇਬੰਦੀ SGPC ਚੋਣਾਂ ਵੀ ਲੜੇਗੀ। ਬਾਪੂ Tarsem Singh ਦਾ ਕਹਿਣਾ ਹੈ ਕਿ ਕਿਸੇ ਵੀ ਸਿਆਸੀ ਪਾਰਟੀ ਦੇ ਨਾਲ ਕੋਈ ਵੀ ਸਮਝੌਤਾ ਨਹੀਂ ਕਰਾਂਗੇ। ਤਾਂ Waris Punjab De ਜਥੇਬੰਦੀ ਦੇ ਵੱਲੋਂ ਭਵਾਨੀਗੜ੍ਹ ਵਿਖੇ ਇੱਕ ਵੱਡਾ ਇਕੱਠ ਕੀਤਾ ਗਿਆ, ਜਿਸ ਦੇ ਵਿੱਚ ਖਾਸ ਤੌਰ ਤੇ ਸਾਂਸਦ Amritpal Singh ਦੇ ਪਿਤਾ ਬਾਪੂ Tarsem Singh ਪਹੁੰਚੇ। ਉਹਨਾਂ ਪ੍ਰੈਸ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਲਗਾਤਾਰ ਸਾਡੇ ਵੱਲੋਂ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਲੋਕਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ 2027 ਦੀਆਂ ਚੋਣਾਂ ਨੂੰ ਮੁੱਖ ਰੱਖਦਿਆਂ ਕਿਹਾ ਕਿ ਤਿਆਰੀਆਂ ਹੋ ਰਹੀਆਂ ਨੇ ਤੇ ਉਹਨਾਂ ਇਹ ਵੀ ਕਿਹਾ ਕਿ Punjab ਦੀਆਂ 2027 ਦੀਆਂ ਚੋਣਾਂ ਦੇ ਵਿੱਚ ਸਾਰੇ Punjab ਦੀਆਂ ਸੀਟਾਂ ਤੇ Waris Punjab De ਜਥੇਬੰਦੀ ਚੋਣ ਲੜੇਗੀ, ਯਾਨੀ ਕਿ ਸਾਰੇ Punjab ਦੀਆਂ ਸੀਟਾਂ ਤੇ 2027 ਦੇ ਵਿੱਚ ਚੋਣ ਲੜਨ ਦਾ ਵੀ ਉਹਨਾਂ ਐਲਾਨ ਕਰ ਦਿੱਤਾ ਹੈ।
ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਆ ਕਿ ਜਿੱਥੇ ਵੀ ਅਸੀਂ ਜਾਂਦੇ, ਸੰਗਤਾਂ ਬਹੁਤ ਪਿਆਰ ਬਖਸ਼ਦੀਆਂ। ਅੱਜ ਭਵਾਨੀਗੜ੍ਹ ਦੀ ਜਿਹੜੀ ਇਹ ਬਲਾਕ ਦੀ ਆ, ਬਹੁਤ ਵੱਡੀ ਤਾਦਾਦ 'ਚ ਇੱਥੇ ਸੰਗਤਾਂ ਨੇ ਆ ਕੇ ਹਾਜ਼ਰੀ ਵੀ ਭਰੀ ਤੇ ਬਹੁਤ ਸਿੰਘਾਂ ਨੇ ਸੇਵਾ ਲਈ ਕਿ ਜਿਹੜੀ ਅਸੀਂ ਕਿ ਅਕਾਲੀ ਦਲ ਵਾਰਸ Punjab ਦੀ ਜਥੇਬੰਦੀ ਨੂੰ ਅਸੀਂ ਅੱਗੇ ਵਧਾਉਣ ਵਾਸਤੇ ਬਹੁਤ ਮੈਂਬਰਾਂ ਨੇ ਇਹ ਇੱਥੇ ਆਪਣਾ ਯੋਗਦਾਨ ਪਾਇਆ। ਅਸੀਂ ਉਹਨਾਂ ਦਾ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਜਿਨ੍ਹਾਂ ਨੂੰ ਸੇਵਾ ਮਿਲੀ ਆ ਤੇ ਜਿਨ੍ਹਾਂ ਨੇ ਇਹ ਸਹਿਯੋਗ ਦਿੱਤਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ।
ਇੱਕ AKF international association ਨਾਮੀ ਜਥੇਬੰਦੀ ਦਾ ਕੈਨੇਡਾ ਦਾ ਤੁਹਾਡੇ ਵੱਲੋਂ ਵੀ ਜਿਹੜਾ ਪ੍ਰੈਸ ਰਿਲੀਜ਼ ਕੀਤੀ ਗਈ, ਕੀ ਮਾਮਲਾ ਕੀ ਸੀ?
ਨਹੀਂ, ਮੈਨੂੰ ਉਹਦੇ ਬਾਰੇ ਚ ਕੁਝ ਇਸ ਇਦਾਂ ਦੀ ਜਾਣਕਾਰੀ ਨਹੀਂ ਸੀ ਕਿ ਉਹ ਇੱਕ ਇਹੋ ਜਿਹੀ ਕੋਈ ਫੇਕ ਜਥੇਬੰਦੀ ਬਣਾ ਕੇ ਅਕਾਲੀ ਦਲ ਵਾਰਸ Punjab ਜਿਹੜੀ ਆ ਉਹਨੂੰ ਕੁਛ ਮੇਰੇ ਖਿਆਲ ਹੈ ਕਿ ਉਹ ਬਦਨਾਮ ਕਰਨ ਦੀ ਕੋਸ਼ਿਸ਼ ਸੀ। ਉਹਦੇ ਵਾਸਤੇ ਸਾਡੇ ਵੱਲੋਂ ਸਪਸ਼ਟੀਕਰਨ ਦਿੱਤਾ ਕਿ ਉਹਦਾ ਅਕਾਲੀ ਦਲ ਵਾਰਸ ਨਾਲ ਕੋਈ ਲੈਣਾ ਦੇਣਾ ਨਹੀਂਗਾ। ਉਹ ਜਿਹੜੀ ਇੱਕ ਜੋ ਕੁਛ ਕਰ ਰਹੇ ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਦੀ ਹੈ।
ਬਾਪੂ ਜੀ, ਸਾਰੀਆਂ ਸਾਰੀਆਂ Sikh ਜਥੇਬੰਦੀਆਂ ਇਹ ਕਹਿ ਰਹੇ ਨੇ ਵੀ ਅਸੀਂ ਜਿਹੜੇ ਜੇਲ੍ਹਾਂ ਦੇ ਵਿੱਚ ਨੇ ਉਹਨਾਂ ਨੂੰ ਜਿਹੜਾ ਬਾਹਰ ਕਢਾਵਾਂਗੇ। SGPC ਜਾਂ ਹੋਰ ਜਿਹੜੇ ਜਥੇਬੰਦੀਆਂ, ਚਾਹੇ ਹਰਪ੍ਰੀਤ ਸਿੰਘ ਨੂੰ ਹੁਣ ਤੱਕ ਕਿਉਂ ਨਹੀਂ ਕੋਸ਼ਿਸ਼ ਕਰ ਰਹੇ ਵੀ ਜਿਹੜੇ ਜੇਲ੍ਹਾਂ ਦੇ ਵਿੱਚ ਸਿੰਘ ਬੈਠੇ ਨੇ ਉਹਨਾਂ ਨੂੰ ਬਾਹਰ ਜਿਹੜਾ ਰਿਹਾ ਕਰਵਾਇਆ ਜਾਵੇ?
ਮੇਰਾ ਖਿਆਲ ਹੈ ਕੁਛ ਧਿਰਾਂ ਤੇ ਸਰਕਾਰ 'ਚ ਵੀ ਰਹੀਆਂ ਉਸ ਟਾਈਮ ਤੇ, ਜਿਹੜੀਆਂ ਅੱਜ ਦਾਅਵਾ ਕਰਦੀਆਂ ਕਿ ਅਸੀਂ ਸਰਕਾਰ ਬਣੂਗੀ ਤੇ ਅਸੀਂ ਉਹਨਾਂ ਨੂੰ ਬਹੁਤ ਜਲਦੀ ਛੱਡ ਦੇਵਾਂਗੇ। ਮੇਰਾ ਖਿਆਲ ਹੈ ਕਿ ਉਹਨਾਂ ਨੂੰ ਜੇ ਉਹਨਾਂ ਦੀ ਨੀਤ ਸਾਫ਼ ਹੁੰਦੀ, ਜੇ ਉਹ ਛੱਡਣਾ ਚਾਹੁੰਦੇ ਤੇ ਜਦੋਂ ਉਹ ਸਰਕਾਰਾਂ ਦੇ ਵਿੱਚ ਸੀ ਉਦੋਂ ਬਹੁਤ ਅੱਜ ਤੋਂ ਕਈ ਸਾਲ ਪਹਿਲਾਂ ਛੱਡਿਆ ਜਾ ਸਕਦਾ ਸੀ। ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਇਹ Punjab ਦੇ ਲੋਕਾਂ ਨੂੰ ਸੰਘਰਸ਼ ਕਰਨਾ ਪੈਣਾ ਉਹਨਾਂ ਨੂੰ ਛੁਡਾਉਣ ਵਾਸਤੇ, ਕਿਉਂਕਿ ਸਾਰੀਆਂ ਰਾਜਨੀਤਿਕ ਧਿਰਾਂ ਜਿਹੜੀਆਂ ਉੱਤੋਂ ਉੱਤੋਂ ਕਹਿੰਦੀਆਂ ਕੁਛ ਆ, ਕਰਦੀਆਂ ਕੁਛ ਆ। ਨਾ ਤੇ ਹੁਣ ਦੇਖੋ ਕਿ ਬੇਅਦਬੀ ਦੇ ਗੁਰੂ ਸਾਹਿਬ ਦੀ ਬੇਅਦਬੀ ਦੇ ਉੱਪਰ ਕਾਨੂੰਨ ਬਣਾਉਣਾ ਸੀ, ਉਹ ਸਾਰੀਆਂ ਧਿਰਾਂ ਦਾ ਕੀ ਰੋਲ ਰਿਹਾ। ਫਿਰ ਉਹ ਜਿਹੜਾ ਕਿ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਕੀਤੀ ਗਈ, ਉਹ ਗੱਲ ਕਿਸੇ ਸਿਰੇ ਨਹੀਂ ਲੱਗੀ ਤੇ ਨਾ ਲੱਗਣੀ ਹੈ, ਕਿਉਂਕਿ ਅਜੇ ਵੇਖੋ ਕਿ ਉਹ ਸਿੰਘ ਟਾਵਰ ਤੇ ਉਹ ਆਪਣੀ ਜਾਨ ਦੀ ਬਾਜੀ ਲਾ ਕੇ ਬੈਠਾ, ਉਹਦੀ ਗੱਲ ਵੀ ਨਹੀਂ ਸੁਣੀ ਜਾ ਰਹੀ। ਤੇ ਇਸ ਕਰਕੇ ਕੋਈ ਮੇਰੇ ਖਿਆਲ ਸਰਕਾਰ ਸਿੱਖਾਂ ਦੇ ਮਸਲਿਆਂ ਪ੍ਰਤੀ ਜਾਂ Punjab ਦੇ ਮਸਲਿਆਂ ਪ੍ਰਤੀ ਕੋਈ ਵੀ ਸੁਹਿਰਦਤਾ ਨਹੀਂ ਗੀ। ਸਾਰੇ ਕੋਈ ਉਹ ਜੋ ਵੀ ਤੁਸੀਂ ਜੇ Punjab ਦੇ ਜਿਹੜੇ ਕੋਈ ਵਪਾਰੀ ਹੋਣ, Punjab ਦੇ ਕੋਈ ਮਾਸਟਰ ਹੋਣ, ਕੋਈ ਉਹ ਜੋ ਧਰਨੇ ਮੁਜ਼ਾਹਰੇ ਜੋ ਮਰਜ਼ੀ ਕਰਨ, ਜੋ ਉਹਨਾਂ ਦਾ ਲੋਕਤੰਤਰੀ ਹੱਕ ਆ, ਉਹਨਾਂ ਨੂੰ ਕੁੱਟਿਆ ਮਾਰਿਆ ਤੇ ਜਾਂਦਾ, ਪਰ ਉਹਨਾਂ ਦੀ ਗੱਲ ਕੋਈ ਨਾ ਸੁਣੀ ਜਾਂਦੀ ਆ, ਨਾ ਉਹ ਤੇ ਕੋਈ ਅਸਰ ਕੀਤਾ ਜਾਂਦਾ, ਨਾ ਉਹਨਾਂ ਦਾ ਕੋਈ ਮਸਲਾ ਹੱਲ ਕੀਤਾ।
ਗਿਆਨੀ ਹਰਪ੍ਰੀਤ ਸਿੰਘ ਨਵੇਂ ਪ੍ਰਧਾਨ ਲੱਗੇ ਨੇ, ਕੋਈ ਤੁਹਾਡੇ ਨਾਲ ਗੱਲਬਾਤ ਹੋਈ ਹੈ ਰਿਹਾਈ ਨੂੰ ਲੈ ਕੇ ਜਾਂ ਕੁਝ ਹੋਰ?
ਨਹੀਂ, ਅਜੇ ਉਦੋਂ ਬਾਅਦ ਚ ਤਾਂ ਠੀਕ ਹੈ ਕਿ ਉਹਨਾਂ ਨਾਲ ਫੋਨ ਤੇ ਇਹਨਾਂ ਨੂੰ ਅਸੀਂ ਜਦੋਂ ਉਹ ਪ੍ਰਧਾਨ ਬਣੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ, ਉਦੋਂ ਬਾਅਦ ਸਾਡੀ ਉਹਨਾਂ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਤੇ ਮੇਰਾ ਖਿਆਲ ਹੈ ਕਿ ਇਹ ਚੀਜ਼ ਹੈ ਕਿ ਸਾਰੀਆਂ ਧਿਰਾਂ ਨੂੰ ਮੇਰੇ ਖਿਆਲ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਾਂ ਜਿਹੜੇ ਜੋ ਸਾਡੇ ਸਾਂਝੇ ਮਸਲੇ ਆ, ਸਾਰਿਆਂ ਨੂੰ ਸੁਹਿਰਦਤਾ ਨਾਲ ਯਤਨ ਕਰਨ ਦੀ ਲੋੜ ਆ ਤੇ ਸਰਕਾਰਾਂ ਨੂੰ ਵੀ ਇੱਥੇ ਗੌਰ ਕਰਨ ਦੀ ਲੋੜ ਆ, ਕਿਉਂਕਿ ਆ ਜਿਹੜੀ ਇੱਕ ਸਰਕਾਰਾਂ ਵੀ ਇੱਕ ਕਿਸਮ ਦੀਆਂ ਕਹਿ ਰਹੀਆਂ ਕਿ ਜੋ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਪੁਰਬ ਆ, ਉਹ ਮਨਾਉਣ ਵਾਸਤੇ ਸਰਕਾਰਾਂ ਵੀ ਯਾਨੀ ਅਸੀਂ ਮਨਾਵਾਂਗੇ। ਪਰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹ ਚੀਜ਼ ਹੈ ਕਿ ਜਿਹੜਾ ਗੁਰੂ ਤੇਗ ਬਹਾਦਰ ਦਾ ਸੰਦੇਸ਼ ਆ, ਧਰਮ ਦੀ ਆਜ਼ਾਦੀ, ਲੋਕਾਂ ਦੀ ਆਜ਼ਾਦੀ, ਮਨੁੱਖੀ ਅਧਿਕਾਰਾਂ ਦਾ ਜਿਹੜਾ ਸਤਿਕਾਰ ਆ, ਉਹ ਬਹਾਲ ਕਰਨਾ ਚਾਹੀਦਾ। ਇਸ ਕਰਕੇ ਉਹਨਾਂ ਨੂੰ ਸਾਰਿਆਂ ਨੂੰ, ਜਿੰਨੇ ਬੰਦੀ ਸਿੰਘ ਹੈ, ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ। ਬਾਕੀ ਜਿਹੜੀਆਂ ਘੱਟ ਗਿਣਤੀਆਂ ਤੇ ਜ਼ੁਲਮ ਤਸ਼ੱਦਦ ਵਾਲੀ ਗੱਲ ਹੈ, ਉਹਨੂੰ ਉਹਨਾਂ ਨੂੰ ਰੋਕਣਾ ਚਾਹੀਦਾ।
ਬਾਪੂ ਜੀ, ਜਦੋਂ ਪੰਜ ਮੈਂਬਰੀ ਕਮੇਟੀ ਤੁਹਾਨੂੰ ਮਿਲੀ ਆ,
ਉਦੋਂ ਤੇ ਇਹੋ ਹੀ ਵਿਚਾਰ ਵਟਾਂਦਰਾ ਇਹ ਚੀਜ਼ ਹੋ ਰਹੀ ਸੀ ਕਿ ਆਉਣ ਵਾਲੇ ਸਮੇਂ 'ਚ ਕੌਮ 'ਚ ਬੜੇ ਵੱਡੇ ਮਸਲੇ ਆ ਤੇ ਆਪਾਂ ਨੂੰ ਸਾਰਿਆਂ ਨੂੰ ਸੁਹਿਰਦਤਾ ਨਾਲ ਸਾਰਿਆਂ ਨੂੰ ਸਿਰ ਜੋੜ ਕੇ ਚੱਲਣਾ ਚਾਹੀਦਾ। ਤੇ ਅਸੀਂ ਕਿਹਾ ਕਿ ਤੁਸੀਂ ਆਪਣਾ ਕਾਰਜ ਕਰੋ, ਆਪਾਂ ਕੋਈ ਵੀ ਕਿਸੇ ਮਸਲੇ ਤੇ ਕੋਈ ਆਪਾਂ ਇਕੱਠੇ ਹੋ ਕੇ ਵੀ ਲੜਾਈ ਲੜਨ ਦੀ ਲੋੜ ਪਊਗੀ ਤੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਾਂਗੇ।
ਲਗਾਤਾਰ ਤੁਹਾਡੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ, 2027 ਨੂੰ ਲੈ ਕੇ ਕੀ ਰਣਨੀਤੀ ਜਿਹੜੀ ਤੈਅ?
ਇਹ ਠੀਕ ਹੈ ਜੀ, 2027 ਜਿਹੜਾ Punjab ਦੇ ਲੋਕਾਂ ਨੇ ਤੈਅ ਕਰਨਾ ਤੇ Punjab ਦੇ ਲੋਕਾਂ ਕੋਲ ਜਾ ਰਹੇ ਆ। Punjab ਦੇ ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਹੈ ਕਿ ਉਹਨਾਂ ਨੂੰ ਇੱਕ ਬੜੀ ਉਮੀਦ ਆ ਕਿ ਜਿਹੜੀ ਅਕਾਲੀ ਦਲ Waris Punjab ਦੀ ਜਥੇਬੰਦੀ ਆ ਜਾਂ Amritpal Singh ਆ, ਕਿ ਉਹਨਾਂ ਨੇ ਜੇ ਥੋੜਾ ਟਾਈਮ 6 ਮਹੀਨੇ ਵਿਚਰੇ ਆ ਤਾਂ ਉਹਨਾਂ Punjab ਚੋਂ ਨਸ਼ੇ ਦੇ ਵਾਸਤੇ ਬਹੁਤ ਵੱਡਾ ਜਿਹੜਾ ਲੜਾਈ ਲੜੀ ਆ ਤੇ ਉਹਦੀ ਸਜ਼ਾ ਉਹ ਭੁਗਤ ਰਹੇ ਆ। ਇਸ ਕਰਕੇ ਉਹ ਆਉਣਗੇ ਤੇ ਸਾਡੇ ਬੱਚਿਆਂ ਨੂੰ ਜਾਂ Punjab ਚੋਂ ਨਸ਼ੇ ਨੂੰ ਖਤਮ ਕੀਤਾ ਜਾ ਸਕਦਾ। Punjab ਦੇ ਜਿੰਨੇ ਮਸਲੇ ਆ, ਉਹਨਾਂ ਨੂੰ ਉਹ ਬੜੇ ਬਖੂਬੀ ਨਾਲ ਪਹਿਲਾਂ ਵੀ ਉਠਾਉਂਦੇ ਰਹੇ ਆ ਤੇ ਉਹਨਾਂ ਦਾ ਉਹ ਹੱਲ ਵੀ ਤਾਂ ਹੀ ਹੋ ਸਕਦਾ ਕਿ ਜੇ ਉਹੋ ਜਿਹੇ ਜਿਹੜੇ ਜਿਨ੍ਹਾਂ ਨੂੰ ਪੂਰੀ ਸਮਝ ਵੀ ਹੋਵੇ, ਜਿਹੜੇ ਦਿਲ ਤੋਂ ਉਹਦੇ ਵਾਸਤੇ ਲੜਾਈ ਵੀ ਲੜ ਸਕਦੇ ਹੋਣ। ਇਸੇ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੇ ਜਿਹੜੇ Punjab ਦੇ ਮਸਲਿਆਂ ਵਾਸਤੇ, Punjab ਦੀ ਜਵਾਨੀ ਵਾਸਤੇ, Punjab ਦੀ ਕਿਸਾਨੀ ਵਾਸਤੇ ਉਹਨਾਂ ਦੀ ਜਿਹੜੇ ਆਵਾਜ਼ ਉਠਾਉਣ ਦਾ ਜਿਹੜਾ ਹੈ ਕਿ ਉਹ ਖਮਿਆਜਾ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਹੋਇਆ। ਹੋਰ ਉਹਨਾਂ ਦਾ ਕਸੂਰ ਤੇ ਕੋਈ ਨਹੀਂ, ਕਿਉਂਕਿ ਜੇ ਉਹ ਕਸੂਰਵਾਰ ਹੁੰਦੇ ਤੇ ਮੇਰੇ ਖਿਆਲ Punjab ਦੇ ਲੋਕ ਉਹਨਾਂ ਨੂੰ ਇੰਨਾ ਮਾਣ ਸਤਿਕਾਰ ਜਾਂ Punjab ਇਹ ਲੋਕ ਸਭਾ ਸਭ ਤੋਂ ਵੱਧ ਵੋਟਾਂ ਨਾਲ ਨਾ ਜਿਤਾਉਂਦੇ।
ਬਲਾਕ ਸਭਾ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜੋਗੇ?
ਇਹ ਜੀ ਅਸੀਂ ਆਪਣੀ ਟੀਮ ਨਾਲ ਵਿਚਾਰ ਕਰਾਂਗੇ, ਜੇ ਤੇ ਪਾਰਟੀ ਦਾ ਕੋਈ ਰਾਏ ਹੋਊਗੀ ਤੇ ਫਿਰ। ਅਜੇ ਕੋਈ ਇਹਦੇ ਬਾਰੇ ਫੈਸਲਾ ਨਹੀਂ।
ਇੱਕ ਰੋਡੇ ਪਿੰਡ ਤੋਂ ਬਿਆਨ ਸਾਹਮਣੇ ਆ ਰਿਹਾ ਸਰਬਜੀਤ ਖਾਲਸਾ ਦਾ ਅਲੱਗ ਪਾਰਟੀ ਬਣਾਉਂਦੇ, ਉਹਨੂੰ ਲੈ ਕੇ ਤੁਹਾਡੀ ਕੀ
ਨਹੀਂ, ਮੇਰੇ ਖਿਆਲ ਸਰਬਜੀਤ ਹੋਣੀ ਸਾਡੇ ਨਾਲ ਆ, ਦਿਨ ਰਾਤ ਇਕੱਠੇ ਆ ਅਸੀਂ।
ਤਾਂ ਇਕੱਠੇ ਚੋਣਾਂ ਲੜੋਗੇ 2027?
ਆ ਇਕੱਠੇ ਹੀ ਅਸੀਂ ਸਾਰੇ ਇਕੱਠੇ ਹੀ।
ਜਿਵੇਂ ਅਰਬੀ ਸਿੰਘ ਕਹਿੰਦੇ ਨੇ ਵੀ ਸਾਰੇ ਜਥੇਬੰਦੀਆਂ ਇੱਕ ਇਕੱਠੇ ਹੋ ਕੇ ਚੋਣ ਲੜਨੀ ਸੀ, ਉਹਦੇ ਬਾਰੇ ਤੁਹਾਡੀ ਕੀ ਰਾਏ ਹੈ?
ਤੇ ਇਹ ਤਾਂ ਸਮਾਂ ਆਉਣ ਤੇ ਜੋ ਚੋਣ ਆਊਗੀ, ਸਮਾਂ ਆਊਗਾ, ਉਸ ਟਾਈਮ ਤੇ ਅਸੀਂ ਦੇਖਦੇ ਹਾਂ। ਅਸੀਂ ਪਹਿਲਾਂ ਤਾਂ ਆਪਣੀ ਜਥੇਬੰਦੀ ਨੂੰ ਪੂਰੇ Punjab 'ਚ ਉਹਦਾ ਵਿਸਥਾਰ ਕਰ ਰਹੇ ਹਾਂ, ਸਾਰੀਆਂ ਸੰਗਤਾਂ ਨੂੰ ਉਹਦੇ ਨਾਲ ਜੋੜ ਰਹੇ ਹਾਂ। ਇਹ ਸਮਾਂ ਜਦੋਂ ਇਲੈਕਸ਼ਨ ਕੋਈ ਆਊਗੀ, ਉਸ ਟਾਈਮ ਤੇ ਅਸੀਂ ਆਪਣੀ ਪੂਰੀ ਪਾਰਟੀ ਨਾਲ ਰਾਏ ਕਰਕੇ ਜੋ ਪਾਰਟੀ ਦਾ ਫੈਸਲਾ ਹੋਊਗਾ, ਉਹਨੂੰ ਉਹਦੇ ਹਿਸਾਬ ਨਾਲ ਅੱਗੇ ਵਧੇਗਾ।
ਬਾਪੂ ਜੀ, ਜੇ 27 ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀ ਚੋਣ।
ਹਾਂਜੀ, ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਅਸੀਂ ਲੜਾਂਗੇ। ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਦੋਂ ਵੀ ਆ ਜਾਂਦੀ ਆ, ਜਲਦੀ ਆ ਜੇ ਤੇ ਦੇਰ ਨੂੰ ਆ ਜੇ, ਉਹਦੇ ਵਾਸਤੇ ਕਿਉਂਕਿ ਸ਼੍ਰੋਮਣੀ ਕਮੇਟੀ ਇਹ ਵੀ ਜਿਹੜਾ ਬਹੁਤ ਵੱਡਾ ਨਿਘਾਰ ਆ, ਜਿਹੜੀਆਂ ਸਾਡੀਆਂ ਸੰਸਥਾਵਾਂ ਦਾ ਮਿਆਰ ਬਹੁਤ ਨੀਵਾਂ ਹੋ ਚੁੱਕਾ, ਤੇ ਉਹਨੂੰ ਉੱਚਾ ਚੁੱਕਣ ਵਾਸਤੇ ਧਰਮ ਪ੍ਰਚਾਰ, ਜੋ ਨਸ਼ਿਆਂ ਦਾ ਦੌਰ ਆ ਕਿ ਸਾਡੀ ਸ਼੍ਰੋਮਣੀ ਕਮੇਟੀ ਨੇ ਵੀ ਆਪਣਾ ਸਹੀ ਫਰਜ਼ ਨਹੀਂ ਨਿਭਾਇਆ, ਇਸ ਕਰਕੇ ਜੋ ਇਹ ਹਾਲਾਤ ਬਣੇ ਪਏ, ਇਹਨੂੰ ਸਹੀ ਲਾਈਨ ਤੇ ਲਿਆਉਣ ਵਾਸਤੇ ਸ਼੍ਰੋਮਣੀ ਕਮੇਟੀ 'ਚ ਵੀ ਸਾਡੀ ਜਥੇਬੰਦੀ ਪੂਰੀ ਜ਼ੋਰ ਸ਼ੋਰ ਨਾਲ ਇਹ ਭਾਗ ਆਊਗੀ। ਉਸ ਟਾਈਮ ਤੇ ਅਸੀਂ ਆਪਣੀ ਪੂਰੀ ਪਾਰਟੀ ਨਾਲ ਰਾਏ ਕਰਕੇ ਜੋ ਪਾਰਟੀ ਦਾ ਫੈਸਲਾ ਹੋਊਗਾ, ਉਹਨੂੰ ਉਹਦੇ ਹਿਸਾਬ ਨਾਲ ਅੱਗੇ ਵਧੇਗਾ।
ਬਾਪੂ ਜੀ, ਜੇ 27 ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀ ਚੋਣ।
ਹਾਂਜੀ, ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਅਸੀਂ ਲੜਾਂਗੇ। ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਦੋਂ ਵੀ ਆ ਜਾਂਦੀ ਆ, ਜਲਦੀ ਆ ਜੇ ਤੇ ਦੇਰ ਨੂੰ ਆ ਜੇ, ਉਹਦੇ ਵਾਸਤੇ ਕਿਉਂਕਿ ਸ਼੍ਰੋਮਣੀ ਕਮੇਟੀ ਇਹ ਵੀ ਜਿਹੜਾ ਬਹੁਤ ਵੱਡਾ ਨਿਘਾਰ ਆ, ਜਿਹੜੀਆਂ ਸਾਡੀਆਂ ਸੰਸਥਾਵਾਂ ਦਾ ਮਿਆਰ ਬਹੁਤ ਨੀਵਾਂ ਹੋ ਚੁੱਕਾ, ਤੇ ਉਹਨੂੰ ਉੱਚਾ ਚੁੱਕਣ ਵਾਸਤੇ ਧਰਮ ਪ੍ਰਚਾਰ, ਜੋ ਨਸ਼ਿਆਂ ਦਾ ਦੌਰ ਆ ਕਿ ਸਾਡੀ ਸ਼੍ਰੋਮਣੀ ਕਮੇਟੀ ਨੇ ਵੀ ਆਪਣਾ ਸਹੀ ਫਰਜ਼ ਨਹੀਂ ਨਿਭਾਇਆ, ਇਸ ਕਰਕੇ ਜੋ ਇਹ ਹਾਲਾਤ ਬਣੇ ਪਏ, ਇਹਨੂੰ ਸਹੀ ਲਾਈਨ ਤੇ ਲਿਆਉਣ ਵਾਸਤੇ ਸ਼੍ਰੋਮਣੀ ਕਮੇਟੀ 'ਚ ਵੀ ਸਾਡੀ ਜਥੇਬੰਦੀ ਪੂਰੀ ਜ਼ੋਰ ਸ਼ੋਰ ਨਾਲ ਇਹ ਭਾਗ।